ਸੋਲਾਂ ਸਾਢੇ ਸੋਲਾਂ ਲੀਟਰ ਬੋਲਾ ਤਿਆਰ ਆ।
ਠੀਕ ਆ ਬਾਈ।
ਅਗਰ ਇਹਦੇ ਆ ਜਰਸੀ ਸੀਮਨ ਦੀ ਵੱਛੀ ਆ ਬਈ, ਜਿਹਨੇ ਤਿਆਰ ਕਰ ਲਈ।
ਹਾਂ, ਇਹ ਤਾਂ
ਇਹ ਇੱਕ ਅਠਾਰਾਂ ਮਹੀਨਿਆਂ ਦੀ ਸੂਣ ਵਾਲੀ ਵੱਛੀ ਆ, ਇਹ ਉਹ ਆ।
ਸਹੀ।
ਅੱਜ ਸੈਂਤੀ ਹਜ਼ਾਰ ਰੁਪਏ ਦੇ ਦੇ।
ਸੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਸੱਜਣ ਮਿਲ ਜਾਣੀ ਆ। ਬਾਈ ਕਹਿੰਦਾ ਦੁੱਧ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਲੈਣਾ ਵਾ ਤੇ ਪਰ
ਭੈਣ ਭਰਾ ਹੁੰਦੇ ਬਾਈ, ਛੋਟੇ ਰੇਟ ਵਾਲੀ ਹੋਵੇ, ਘਰੇ ਦੁੱਧ ਪੀਣ ਨੂੰ ਉਨੇ ਕੁ ਜਾਣੀ ਅੱਠ ਦਸ ਬਾਰਾਂ ਕਿਲੋ ਦੁੱਧ ਨਾਲ ਸਰ ਲੂ।
ਠੀਕ ਆ ਜੀ, ਠੀਕ ਆ ਬਈ,
ਇਹਦਾ ਇਹ ਦਸ ਦਸ ਵੀ ਦੇ ਸਕਦੀ ਆ, ਬਾਰਾਂ ਤੇ ਵੀ ਸੇਵਾ ਨਾਲ ਲੈ ਜਾ। ਪਰ
ਠੀਕ ਆ ਬਾਈ, ਬਹੁਤ ਜ਼ਿਆਦਾ ਚੰਗੀ ਆ ਬਾਈ। ਆਪਣੇ ਹਿਸਾਬ ਨਾਲ ਰਿਸ਼ਪਾਲ ਹਨਾ, ਕਿੰਨੇ ਕੁ ਦੁੱਧ ਦੇ ਹਿਸਾਬ ਨਾਲ ਆਪਾਂ ਲਈ ਆ, ਮਤਲਬ
ਹਾਂ ਵੀਰੇ ਪੰਦਰਾਂ ਸੋਲਾਂ ਮੰਨ ਕੇ ਲਈ ਵੀ ਇੰਨਾ ਕੁ ਦੇ ਜੂਗੀ, ਬਾਲਾ ਆਪਾਂ ਕਹਿੰਦੇ ਨਹੀਂਗੇ।
ਇੰਨਾ ਕੁ ਦੇ ਜੂਗੀ ਹਨਾ। ਬਾਕੀ ਹਾਂ, ਤੇ ਬਾਕੀ ਤੁਸੀਂ
ਆਪਾਂ ਭਾਅ ਵੀ ਓਨਾ ਕੀ ਕੀਤਾ ਆਪਾਂ ਭਾਅ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਬਾਈ ਰਿਸ਼ਪਾਲ ਦੇ ਫਾਰਮ ਤੇ ਪਹੁੰਚੇ ਹੋਏ ਆ, ਚੰਦ ਪੁਰਾਣੇ ਬਾਘੇ ਪੁਰਾਣੇ ਦਾ ਏਰੀਆ, ਜ਼ਿਲ੍ਹਾ ਮੋਗਾ। ਬਾਈ ਕੋਲੇ ਨਗੀਨਾ ਪੀਸ ਆ ਅੱਜ ਫੇਰ, ਤੇ ਰੇਟ ਤੁਹਾਨੂੰ ਪਤਾ ਹੀ ਆ ਬਾਈ ਦੇ ਜਿਹੜੇ ਚੱਕ ਲੋ ਧਰ ਲੋ ਵਾਲੇ ਹੁੰਦੇ ਆ। ਬਾਈ ਰਿਸ਼ਪਾਲ, ਗੱਲਬਾਤ ਕਰੀਏ ਆਪਾਂ ਪਹਿਲੀ ਕਰਮ ਵਾਲੀ ਦੀ, ਕੀ ਡਿਟੇਲ ਆ ਬਈ?
ਸਤਿ ਸ਼੍ਰੀ ਅਕਾਲ ਬਈ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਰੇ ਪਹਿਲਾ ਸੂਆ ਸੂੰਦੀ ਆ, ਕੱਲ ਸ਼ਾਮੀ ਆਪਣੇ ਕੋਲੇ ਆਈ ਆ, ਕ੍ਰੋਸ ਅੰਗ ਦੀ ਵੱਛੀ ਆ, ਦੁੱਧ ਮੱਝਾਂ ਵਰਗਾ ਹੀ ਹੋਊਗਾ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਬਾਈ,
ਬਾਲਾ ਆਪਾਂ ਦੁੱਧ ਨਹੀਂ ਕਹਿੰਦਾ, ਦੁੱਧ ਦੇ ਜੂਗੀ ਪੰਦਰਾਂ ਤੋਂ ਸੋਲਾਂ ਲੀਟਰ, ਇੰਨਾ ਆਰਾਮ ਨਾਲ ਪਿਆ ਜੂਗੀ।
ਠੀਕ ਆ ਬਾਈ, ਠੀਕ ਆ ਬਾਈ।
ਤੇ ਦਿਨ ਇਹਦੇ ਪੰਜ ਰਹਿੰਦੇ ਆ ਬਈ ਸੂਣ ਦੇ।
ਪੰਜ ਦਿਨ ਹਜੇ ਰਹਿੰਦੇ ਆ ਬਾਈ ਇਹਦੇ ਹਨਾ।
ਹਾਂਜੀ, ਪੰਜ ਦਿਨ ਸੂਣ ਦੇ ਵਿੱਚ ਰਹਿੰਦੇ ਆ।
ਬਾਕੀ ਜੇ ਗੱਲਬਾਤ ਕਰੀਏ ਬਾਈ, ਹਾਂ ਢਾਂ ਹਾਂ ਢਾਂਚਾ ਢੂੰਚਾ, ਹਾਂ ਬਹੁਤ ਸੋਹਣਾ ਢਾਂਚਾ ਬਾਈ।
ਬਾਕੀ ਅੰਗਾ ਪੈਰਾਂ ਦੀ ਖੁੱਲੀ ਆ ਵੀਰੇ, ਲੇਵੇ ਲੇਵੇ ਢਾਂਚੇ ਢਾਂਚੇ ਐਨ ਫਿਕਸ ਲੇਵੇ ਦੀ ਹੋਊਗੀ ਇਹ ਵੀ, ਜਿੱਦੇ ਤਿਆਰ ਹੋਊਗੀ ਪੂਰਾ ਪੱਟਾ 'ਚ ਫਸ ਕੇ ਸੂ।
ਲੈ ਇਹਨੂੰ ਤੋਰੀਏ ਕਰਮ ਵਾਲੀ ਨੂੰ, ਸੱਜਣੋ ਚੈੱਕ ਕਰਕੇ ਦੇਖੋ।
ਹਾਂ
ਬਾਕੀ ਜਾਨ ਵਾਲੀ ਆ ਯਾਰ ਬੈੜ ਹਨਾ, ਤੇ ਥਣ ਵੀ ਚਾਰੇ ਇੱਕੋ ਜਿਹੇ ਆ। ਜਦੋਂ ਆਪਾਂ ਪਰੇ ਨੂੰ ਲੈ ਕੇ ਜਾਵਾਂਗੇ ਨਾ, ਦੇਖੋ ਬਹੁਤ ਜ਼ਿਆਦਾ ਚੰਗੀ ਆ ਬਾਈ। ਆਪਣੇ ਹਿਸਾਬ ਨਾਲ ਰਿਸ਼ਪਾਲ ਹਨਾ, ਕਿੰਨੇ ਕੁ ਦੁੱਧ ਦੇ ਹਿਸਾਬ ਨਾਲ ਆਪਾਂ ਲਈ ਆ, ਮਤਲਬ
ਹਾਂ ਵੀਰੇ ਪੰਦਰਾਂ ਸੋਲਾਂ ਮੰਨ ਕੇ ਲਈ ਵੀ ਇੰਨਾ ਕੁ ਦੇ ਜੂਗੀ, ਬਾਲਾ ਆਪਾਂ ਕਹਿੰਦੇ ਨਹੀਂਗੇ।
ਇੰਨਾ ਕੁ ਦੇ ਜੂਗੀ ਹਨਾ। ਬਾਕੀ ਹਾਂ, ਤੇ ਬਾਕੀ ਤੁਸੀਂ
ਆਪਾਂ ਭਾਅ ਵੀ ਓਨਾ ਕੀ ਕੀਤਾ, ਆਪਾਂ ਭਾਅ ਵਾਲਾ ਕੀਤਾ ਹੀ ਨਹੀਂਗਾ।
ਠੀਕ ਆ ਬਈ, ਚੈੱਕ ਕਰੋ ਕਰਾ ਬਾਈ ਹਨਾ।
ਹਾਂ,
ਤੇ ਰਿਸ਼ਪਾਲ ਬਾਈ ਕਿੰਨੇ ਕੁ ਦਿਨ ਲੈ ਜੂਗੀ ਹਜੇ?
ਦਿਨ ਇਹਦੇ ਪੰਜ ਲੈ ਜੂਗੀ, ਚਾਰ ਵੀ ਜਾ ਸਕਦੀ ਆ ਤੇ ਪੰਜ ਵੀ।
ਲਓ ਵੀ ਮੈਂ ਪੰਜ ਵੀ ਲਿਜਾ ਸਕਦੀ ਹਨਾ, ਹਜੇ ਸੌਖੀ ਆ ਯਾਰ ਮੇਨ।
ਹਾਂਜੀ, ਜਾਨੀ ਕ੍ਰਾਸ ਇਹਨੂੰ ਉਵੇਂ ਕ੍ਰਾਸ ਨਹੀਂ ਗੀ ਦੋਗਲੀ, ਜਰਸੀ ਦਾ ਕ੍ਰਾਸ ਆਇਆ ਵੱਛੀ ਨੂੰ।
ਠੀਕ ਆ ਜੀ, ਠੀਕ ਆ ਬਾਈ। ਤੇ ਬਾਈ ਅੱਜ ਇਹ ਆਪਾਂ ਕਿੰਨੇ ਦੀ ਦੇ ਦਾਂਗੇ?
ਅੱਜ ਵੀਰੇ ਛਪੰਜਾ ਹਜ਼ਾਰ ਰੁਪਏ ਦੇ ਦਿਆਂਗੇ।
ਲਓ ਮਿੱਤਰੋ, ਛਪੰਜਾ ਹਜ਼ਾਰ ਦੀ ਤੁਹਾਨੂੰ ਇਹ ਜਿਹੜੀ ਮਿਲ ਜਾਣੀ ਆ ਸੱਜਣੋ। ਤੇ ਬਾਈ ਕਹਿੰਦਾ ਚੌਦਾਂ ਪੰਦਰਾਂ ਬਾਈ ਦੇ ਜੂਗੀ ਮੇਰੇ ਹਿਸਾਬ ਨਾਲ ਹਨਾ, ਆਰਾਮ ਨਾਲ ਹੀ ਪਾਉਣਾ ਚਾਹੀਦਾ ਹਨਾ।
ਹਾਂ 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 ਇੰਨਾ
ਬਾਕੀ ਥਣ ਚੈੱਕ ਕਰਕੇ ਦੇਖੋ ਤੁਸੀਂ, ਪਲੂਣ ਦੇ ਐਨ ਇੱਕੋ ਜਿਹੇ ਚਾਰੇ ਥਣ।
ਬਾਈ ਕਿਸੇ ਦੇ ਫੋੜ ਛਾਂਗ ਭੋਰਾ ਵੀ ਹੈ ਨਹੀਂ, ਕਿਸੇ ਗਾਂ ਦੇ ਵੀ ਹੈ ਨਹੀਂ।
ਹਾਂ, ਇਹ ਵੀ ਤੁਹਾਨੂੰ ਨਹੀਂ ਨਹੀਂ ਮੇਨ ਗੱਲ ਆ ਬਾਈ ਯਾਰ, ਅਗਲੇ ਦੀ ਨਾ ਸੈਟਅਪ ਹੁੰਦੀ ਹੈ ਬਾਈ ਜਾਨਵਰ ਖਰੀਦਣ ਦੀ ਬਾਈ ਹਨਾ।
ਆਪਾਂ ਇਹ ਚੀਜ਼ ਤਾਂ ਪਹਿਲਾਂ ਵੇਖੀ ਦੀ ਆ। ਹਾਂਜੀ ਹਾਂਜੀ ਹਾਂਜੀ
ਤੇ ਇਹ ਗੱਲਬਾਤ ਕਰੀਏ ਆਪਾਂ ਰਿਸ਼ਪਾਲ ਬਾਈ ਅਗਲੀ ਦੀ ਹਨਾ, ਇਹ ਵੱਡੇ ਕੱਦ ਵੱਢ ਦੀ ਆ ਹਨਾ।
ਵੱਡੇ ਕੱਦ ਵਹਿਦੀ ਆ ਵੀਰੇ, ਇਹ ਦੂਜਾ ਸੂਆ ਸੂਈ ਹੋਈ ਆ। ਕਹਿਣ ਨੂੰ ਕੋਈ ਤੀਜਾ ਵੀ ਕਹ ਲੂਗਾ ਆਪਾਂ ਨੂੰ ਤਾਂ ਵੀ ਕੋਈ ਨਹੀਂ, ਕਿਉਂਕਿ ਵੱਡਾ ਸਰੀਰ ਵੱਡੇ ਢਾਂਚੇ ਦੀ ਵੇਖ ਕੇ ਅਗਲਾ ਕਹਿੰਦਾ ਤੀਜੇ ਹੋਊਗੀ, ਤੇ ਆਪਾਂ ਕਿਸੇ ਨਾਲ ਜਦਾਈ ਨਹੀਂ ਕਰਨੀ।
ਠੀਕ ਹੈ ਜੀ, ਹਾਂ ਸਹੀ ਗੱਲ ਆ ਬਾਈ ਹਨਾ,
ਤੀਜੇ ਇੱਕ ਸੂਏ ਨਾਲ ਵੱਡੀ ਨਹੀਂ ਹੋਣ ਲੱਗੀ, ਤੀਜਾ ਕਹਿ ਲੂਗਾ ਤਾਂ ਕੋਈ ਤੀਜਾ ਮੰਨ ਲਏ।
ਸਹੀ ਗੱਲ ਆ ਬਾਈ।
ਦੁੱਧ ਵੀਰੇ ਇਸ ਤਰ੍ਹਾਂ ਸੋਲਾਂ ਸਾਢੇ ਸੋਲਾਂ ਲੀਟਰ ਬੋਲਾ ਤਿਆਰ ਆ, ਠੀਕ ਆ।
ਠੀਕ ਆ ਬਾਈ। ਤੇ ਮਗਰ ਇਹਦੇ
ਤੇ ਮਗਰੇ ਦੇ ਆ ਜਰਸੀ ਸੀਮਨ ਦੀ ਵੱਛੀ ਆ, ਵੱਛੀ ਬਾਹਲੀ ਚੰਗੀ ਵੱਛੀ ਆ ਬਾਈ, ਜਿਹਨੇ ਤਿਆਰ ਕਰ ਲਈ।
ਬਹੁਤ ਭਾਰੇ ਹੱਡਾਂ ਵਾਲੀ ਬਾਈ ਇਹ ਵੀ ਹਨਾ। ਹਾਂ ਇਹ ਤਾਂ
ਇਹ ਇੱਕ ਅਠਾਰਾਂ ਮਹੀਨਿਆਂ ਦੀ ਸੂਣ ਵਾਲੀ ਵੱਛੀ ਆ, ਇਹ ਉਹ ਆ।
ਸਹੀ ਗੱਲ ਆ ਬਾਈ ਹਨਾ, ਚੰਗੇ ਸੀਮਨ ਦੀ ਆ ਹਨਾ।
ਹਾਂਜੀ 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 ਤੇ ਸੀਲ ਸਾਊ ਪੂਰੀ ਆ, ਚਵਾਈ ਮੋਟੀ ਲੱਗੀ ਹੋਈ ਆ, ਕੋਈ ਐ ਨਹੀਂ ਵੀ ਚਵਾਈ ਵੀ ਉਹ ਉਹ ਜੀ ਹੋਊਗੀ।
ਤੇ ਹਾਂ ਥਣ ਥੁਣ ਤੁਸੀਂ ਚੈੱਕ ਕਰ ਲਓ।
ਹਾਂ
ਬਾਕੀ ਜੈਲੀ ਆ ਬਾਈ, ਦੇਖੋ ਕਿਵੇਂ ਹੱਥ ਫੇਰੀ ਜਾਂਦਾ, ਨਹੀਂ ਤਾਂ ਨਾ ਥੋੜਾ ਜਿਹਾ ਜਾਨਵਰ ਕਰਨ ਲੱਗ ਜਾਂਦਾ ਵਾ।
ਨਹੀਂ ਨਹੀਂ ਉਹ ਜਿਹਾ ਕਰਨ ਵਾਲੀ ਹੈ ਹੀ ਨਹੀਂ ਬਾਈ।
ਹਾਂ ਬਾਈ ਤੋਰਿਓ ਮਾੜਾ ਜਿਹਾ ਇੱਕ ਵਾਰ ਚੈੱਕ ਕਰੋ ਬਾਈ ਦੇ ਕੱਦ ਦੇ ਹਿਸਾਬ ਨਾਲ ਤੁਸੀਂ ਇਹਦਾ weight ਦਾ ਅੰਦਾਜ਼ਾ ਸੱਜਣੋਂ ਲਾ ਲਿਓ।
ਤੇ ਬਾਕੀ ਜੇ ਗੱਲਬਾਤ ਕਰੀਏ ਰਿਸ਼ਪਾਲ ਜੀ, ਆਪਣੇ ਕੋਲੇ ਇਹ ਹਨਾ ਬੈੜ ਦੀ ਚਵਾਈ ਕਰਦਾ ਕੋਈ ਸੱਜਣ ਹਨਾ, ਕਿੰਨਾ ਦੁੱਧ ਬਾਈ ਅੱਜ ਆਪਾਂ ਚਵਾ ਦਾਂਗੇ?
ਹਾਂਜੀ ਹਾਂਜੀ ਵੀਰੇ ਸੋਲਾਂ ਸਾਢੇ ਸੋਲਾਂ ਤਿਆਰ ਆ, ਮੇਰੇ ਕੋਲੋਂ ਪੰਦਰਾਂ ਮੰਨ ਕੇ ਅਜੇ ਸਾਢੇ ਪੰਦਰਾਂ ਮੰਨ ਕੇ, ਜਿਹੜਾ ਵੀਰ ਭੈਣ ਭਰਾ ਭਾਵੇਂ ਪੰਜ ਡੰਗ ਚੋਲੇ ਤਾਂ ਵੀ ਕੋਈ ਨਹੀਂ ਆਪਾਂ ਨੂੰ।
ਠੀਕ ਆ। ਉਦਾਂ ਬਾਈ ਰਿਸ਼ਪਾਲ ਦੁੱਧ ਤੇ ਚੰਗੇ ਤੇ ਆ ਜਾਣਾ ਇਹਨੇ ਕਰਮ ਵਾਲੀ ਨੇ ਹਨਾ।
ਬਾਈ ਦੁੱਧ ਵੀਹ ਦੇ ਪਲੱਸ ਜਾਣੀ ਕਿ ਇੱਕੀ ਦੇ ਜੇ ਬਾਈ ਦੇ ਜੇ ਆਪਾਂ ਨਾਰਮਲ ਜਾਣੀ ਇੰਨਾ ਹੈ, ਵੱਧ ਵੀ ਸਕਦੀ ਆ ਪਰ ਇੰਨਾ ਕੁ ਤਾਂ ਆਰਾਮ ਨਾਲ ਜਾਊਗੀ।
ਠੀਕ ਹੈ ਬਾਈ। ਫਿਰ ਅੱਜ ਪੰਦਰਾਂ ਲੀਟਰ ਦੇ ਹਿਸਾਬ ਨਾਲ ਕਿੰਨੇ ਦੀ ਦੇਣੀ ਆਪਾਂ ਇਹ?
ਵੀਰੇ ਸੱਤਰ ਚੋਂ ਮਾਨਤਾਨ ਕਰ ਦਿਆਂਗੇ ਆਪਾਂ।
ਸੱਤਰ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਕੀ ਜੇ ਗੱਲਬਾਤ ਕਰਾਂ ਨਾ, ਇਹਦੀ ਮੇਨ ਜਿਹੜੀ ਗੱਲ ਆ, ਇੱਕ ਤਾਂ ਥਣ ਲੇਵਾ ਬਹੁਤ ਚੰਗਾ, ਭਾਰੀ ਆ, ਦੁੱਧ ਇਹਨੇ ਦੇ ਹੀ ਦੇਣਾ, ਤੇ ਦੂਜੀ ਜਿਹੜੀ ਮੇਨ ਗੱਲ ਇਹ ਆ ਵੀ ਇਹਦੇ ਮਗਰ ਜਰਸੀ ਦੇ ਚੰਗੇ ਸੀਮਨ ਦੀ ਬੱਚੀ ਆ ਮਿੱਤਰੋ।
ਹਾਂਜੀ ਹਾਂਜੀ
ਕੋਈ ਵੀ
ਬਾਈ ਆਏ ਆ ਆਪਣੀ ਟਾਈਮ ਤੋਂ ਟਾਈਮ ਚਵਾਈ ਕੀਤੀ ਹੋਈ ਆ ਛੇ ਵਜੇ ਦੀ ਸੁਬਾਹ, ਤੇ ਜੇ ਆਪਾਂ ਜਿਵੇਂ ਕਰਦੇ ਆ ਆਪਾਂ ਦੁੱਧ ਛੱਡ ਕੇ ਜੋ ਰੱਖਣੀ ਹੁੰਦੀ ਤਾਂ ਹੁਣ ਉਹਨੇ ਐ ਫਸ ਕੇ ਖੜ ਜਾਣਾ ਸੀਗਾ, ਫਿਰ ਅਗਲੇ ਨੂੰ ਆਪਾਂ ਵੀਹ ਕਿਲੋ ਕਹਿ ਦਿੰਦੇ, ਮੂੰਹ ਨਾਲ ਕਹਿਣਾ ਹੀ ਸੀਗਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ ਹਨਾ। ਹਾਂ ਹਾਂ ਕਹਿਣ। ਬਾਕੀ ਬਾਈ ਗੱਲ ਆਏ ਆ, ਮੈਂ ਇੱਕ ਚੀਜ਼ ਬਾਈ ਦੀ ਦੇਖੀ ਆ ਵੀ ਬਾਈ ਮਾਲਕ ਦੇ ਹਿਸਾਬ ਨਾਲ ਵੀ ਇੱਕ ਦੋ ਲੀਟਰ ਥੱਲੇ ਰੱਖ ਕੇ ਬਾਈ।
ਆਪਾਂ ਥੱਲੇ ਰੱਖ ਕੇ ਦਿੰਨੇ ਆ ਬਈ, ਆਪਾਂ ਵਾਧਾ ਵਾਲਾ ਕੰਮ ਹੀ ਨਹੀਂ ਕੀਤਾ ਕਦੇ।
ਹਾਂ, ਤੇ ਗੱਲਬਾਤ ਕਰੀਏ ਬਾਈ ਅਗਲਾ ਜਿਹੜਾ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਰਿਸ਼ਪਾਲ ਬਾਈ ਆਫਰ ਦੇਣਾ ਵਾ ਹਨਾ ਇਹਨੂੰ
ਆਫਰ ਹੀ ਆਫਰ ਹੀ ਆ ਬਾਈ ਇਹ ਤਾਂ। ਹੁਣ ਕਈ ਭੈਣ ਭਰਾ ਹੁੰਦੇ ਬਾਈ ਛੋਟੇ ਰੇਟ ਵਾਲੀ ਹੋਵੇ, ਘਰੇ ਦੁੱਧ ਪੀਣ ਨੂੰ ਉਨੇ ਕੇ ਜਾਣੀ ਅੱਠ ਦਸ ਬਾਰਾਂ ਕਿਲੋ ਦੁੱਧ ਨਾਲ ਸਰ ਲੂ।
ਇਹਨੂੰ ਬਾਈ। ਠੀਕ ਆ ਜੀ,
ਇਹ ਦਸ ਇਹ ਦਸ ਦਸ ਵੀ ਦੇ ਸਕਦੀ ਹੈ, ਬਾਰਾਂ ਤੇ ਵੀ ਸੇਵਾ ਨਾਲ ਲੈ ਜਾ, ਪਰ ਇਸ ਟਾਈਮ ਅੱਠ ਸਾਢੇ ਅੱਠ ਤਿਆਰ ਹੋਊਗਾ ਇਹਦੇ ਥੱਲੇ।
ਠੀਕ ਆ ਬਾਈ, ਠੀਕ ਆ ਬਾਈ। ਲਓ ਵੀ ਮਿੱਤਰ ਤੁਹਾਨੂੰ ਰੇਟ ਸੁਣੋ।
ਇਹ ਇੱਕ ਥਣੋਂ ਤਿਲ ਆ, ਪਹਿਲਾਂ ਹੀ ਦੱਸ ਦਿੰਦੇ ਮਗਰਲੇ ਮਗਰਲੇ ਥਣੋਂ ਇਹ ਇਧਰਲੇ ਥਣੋਂ ਧਾਰਾਂ ਆਉਂਦੀਆਂ, ਆਉਂਦਾ ਹੋਊਗਾ ਸੌ ਡੇਢ ਸੌ ਗ੍ਰਾਮ ਦੁੱਧ, ਪਰ ਆਪਾਂ ਤਿਲ ਕਰਕੇ ਤਿਲ ਕਰਕੇ ਦੇ।
ਠੀਕ ਹੈ ਜੀ। ਮਗਰਲੀ ਆ ਜਿਹੜੇ ਇੱਕ ਥਣੋਂ ਤਿਲ ਆ ਬਾਈ। ਠੀਕ ਹੈ ਜੀ, ਆਪਾਂ ਤਿਲ ਕਰਕੇ ਦੇਣੀ ਹੈ ਨਾ, ਉਹ ਅੱਗੇ ਅਗਲੇ ਦੀ ਕਿਸਮਤ ਆ ਬਾਈ ਹਨਾ, ਤੇ ਅਗਲੇ ਸੂਏ ਤੱਕ ਜਾਂ ਇਹ ਸੂਏ ਤਾਈਂ ਅਗਲਾ ਸੈਟਿੰਗ ਇਹਦੀ ਕਰ ਲੈਂਦਾ ਬਾਈ ਹਨਾ।
ਹਾਂਜੀ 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 ਕਿਉਂਕਿ ਆਪਣੇ ਕੋਲ ਤਾਂ ਜਗ੍ਹਾ ਥੋੜੀ ਹੁੰਦੀ, ਫਿਰ ਲਿਆ ਕੇ ਵੇਚਣਾ ਹੁੰਦਾ ਮਾਲ, ਆਪਾਂ ਖੜਾਈ ਨਹੀਂ ਜਾਂਦੀ ਆਪਣੇ ਕੋਲ।
ਹਾਂ ਇਹਦੇ ਹਾਂ ਲਓ ਵੀ ਮਿੱਤਰੋ, ਤੁਸੀਂ ਬਾਕੀ ਸਾਰੇ ਪਾਸਿਓਂ ਵੈੜ ਨੂੰ ਚੈੱਕ ਕਰ ਲਿਓ, ਪਰ ਜਿੰਨੇ ਰੇਟ ਦੇ ਵਿੱਚ ਅੱਜ ਤੁਹਾਨੂੰ ਇਹ ਮਿਲ ਜਾਣੀ ਆ, ਮੈਨੂੰ ਲੱਗਦਾ ਨਹੀਂਗਾ ਵੀ ਫੰਡਰ ਬਾਈ ਮੱਝ ਵੀ ਗਾਂ ਵੀ ਨਹੀਂ ਯਾਰ ਦੇਣੀ ਕਿਸੇ ਨੇ ਹਨਾ।
ਬਾਈ ਵੱਛੀਆਂ ਹੀ ਚਾਲੀ ਚਾਲੀ ਹਜ਼ਾਰ ਨੂੰ ਵਿਕੀ ਜਾਂਦੀਆਂ, ਜਿਹੜੀਆਂ ਪਤਾ ਨਹੀਂ ਕਦੋਂ ਸੀਮਨ ਭਰਨੇ ਆ ਤੇ ਕਦੋਂ ਤਿਆਰ ਹੋਣਗੀਆਂ।
ਹਾਂ ਬਾਕੀ ਬਰੀਡ ਚ ਦੇਖੋ ਬਾਈ ਰਿਸ਼ਪਾਲ ਕਿੰਨੇ ਦੀ ਦੇਣੀ ਅੱਜ ਇਹ?
ਵੀਰੇ ਅੱਜ ਸੈਂਤੀ ਹਜ਼ਾਰ ਰੁਪਏ ਦੇ ਦੇ।
ਲਓ ਵੀ ਮਿੱਤਰੋ ਸੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਸੱਜਣ ਮਿਲ ਜਾਣੀ ਆ। ਬਾਈ ਕਹਿੰਦਾ ਦੁੱਧ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਲੈਣਾ ਵਾ, ਤੇ ਪਰ ਬਾਈ ਨੇ ਦੱਸਿਆ ਬਾਈ ਅੱਠ ਤੋਂ ਦਸ ਲੀਟਰ।
ਅੱਠ ਅੱਠ ਕਿਲੋ ਹੁਣ ਤਿਆਰ ਆ, ਇਹ ਦਸ ਦੇ ਜਾਵੇ ਬਾਰਾਂ ਵੀ ਦੇ ਸਕਦੀ ਆ।
ਠੀਕ ਹੈ ਜੀ, ਉਹ ਅਗਲੇ ਦੀ ਗਾਂ ਸਮਝ ਦੀ ਗੱਲਬਾਤ ਹਨਾ।
ਉਹ ਅਗਲੇ ਦੀ ਸੇਵਾ ਸੇਵਾ ਤੇ ਹਨਾ, ਜਿੰਨੀ ਕਿ ਸੇਵਾ ਕਰੋ, ਦਸ ਕਿਲੋ ਵਾਲੀ ਕਰ ਲੂ ਤਾਂ ਦਸ ਦੇ ਜੂ।
ਹਾਂ ਹਾਂ ਆਹ ਦੇਖੋ ਬਾਈ ਬਹੁਤ ਜ਼ਿਆਦਾ ਸੀਲ ਆ ਹਨਾ।
ਜਿਹੜੀ ਗੱਲ ਆ ਵੀ ਸੀਲ ਸਾਊ ਪੂਰੀ ਆ, ਐਂ ਬੈਠਾ ਰਹ ਕੋਈ ਚੱਕਰ ਨਹੀਂ।
ਤੇ ਬਾਕੀ ਬਾਈ ਜਿਹੜਾ ਆਪਾਂ ਇੱਕ ਤਿਲ ਥਣ ਦੱਸਿਆ ਵਾ ਉਹ ਚੱਲਦਾ ਵੀ ਥੋੜਾ ਜਿਹਾ ਹਨਾ।
ਚੱਲਦਾ ਚੱਲਦਾ ਆ ਵੇਖ ਲੈ, ਇਹ ਆਵੇ ਉਹਦੇ ਚੋਂ ਵੀ ਧਾਰਾਂ ਆਉਂਦੀਆਂ ਆ।
ਹਾਂ ਹਾਂ ਠੀਕ ਹੈ ਜੀ।
ਆ ਉਹ ਥਾਣਾ ਲੈ ਦੁੱਧ ਆਉਂਦਾ, ਲੈ ਕਿੰਨੀਆਂ ਧਾਰਾਂ ਤਾਂ ਮੈਂ ਹੁਣ ਹੀ ਮਾਰਤੀਆਂ ਨਹੀਂ, ਪਰ ਆਪਾਂ ਤਿਲ ਕਰਕੇ ਦੇਣੀ ਆ ਬਾਈ।
ਪਰ ਫੇਰ ਵੀ ਇਹ ਆ ਵੀ ਬਾਅਦ ਚੋਂ ਹਨਾ ਅਗਲਾ ਕਹਿ ਦੇ। ਠੀਕ ਆ ਬਾਈ।
ਹਾਂਜੀ
ਤੇ ਲਓ ਵੀ ਸੱਜਣੋ ਬਾਈ ਦੇ ਰੇਟ ਕਿਵੇਂ ਲੱਗੇ ਸਾਰੇ ਜਾਣੇ ਜਰੂਰ ਦੱਸਿਓ। ਬਾਈ ਇੱਕ ਵਾਰ ਮਾੜਾ ਜਿਹਾ ਐਡਰੈਸ ਤੇ ਮੋਬਾਈਲ ਨੰਬਰ ਰਿਸ਼ਪਾਲ ਬੋਲ ਵੀ ਦੇਈਂ, ਕਈ ਵਾਰੀ ਨਵੇਂ ਸੱਜਣ ਜੁੜੇ ਜਾਂਦੇ।
ਬਾਈ ਆਪਣਾ ਪਿੰਡ ਹੈਗਾ ਚੰਦ ਪੁਰਾਣਾ, ਮੋਗੇ ਤੋਂ ਬਾਘੇ ਪੁਰਾਣੇ ਵਾਲੇ ਰੋਡ ਤੇ ਪੈਂਦਾ। ਮੋਗੇ ਤੋਂ ਬਾਰਾਂ ਕਿਲੋਮੀਟਰ ਪੈਂਦਾ, ਬਾਘੇ ਪੁਰਾਣੇ ਤੋਂ ਸੱਤ ਕਿਲੋਮੀਟਰ ਪੈਂਦਾ।
ਠੀਕ ਹੈ ਜੀ, ਤੇ ਨੰਬਰ ਬੋਲ ਦਿਓ ਬਾਈ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਬਾਕੀ ਜਿਹੜੇ ਵੀ ਸੱਜਣ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਆ ਬਾਈ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਬਾਈ ਦੇ ਨੰਬਰ ਤੇ ਲੈ ਸਕਦੇ ਹੋ। ਬਾਈ ਨੇ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦਿਆ ਵਾ, ਬਹੁਤ ਜ਼ਿਆਦਾ ਚੰਗੇ ਜਿਹੇ ਜੀ ਜਾਨਵਰ ਹੁੰਦੇ ਆ ਬਾਈ ਦੇ ਕੋਲੇ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਕੋਈ ਵੀ ਜਾਨਵਰ ਜਿਹੜਾ ਖਰੀਦਣਾ ਵਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਬਾਕੀ ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸ ਦਿਓ। ਧੰਨਵਾਦ ਜੀ।